ਸਾਡੇ ਗੁਰੂ ਘਰ ਦੀ ਵੀ ਇੱਕ ਕਥਾ ਹੈ, ਬਾਹਰ ਦੀਆਂ ਤੇ ਬਹੁਤ ਸਾਰੀਆਂ ਨੇ। ਬਾਬਾ ਰਾਮ ਰਾਏ ਨੇ ਆਪਣੀ ਪਤਨੀ ਨੂੰ ਆਖਿਆ, ਧੰਨ ਗੁਰੂ ਹਰ ਰਾਏ ਸਾਹਿਬ ਦੇ ਵੱਡੇ ਸਾਹਿਬਜ਼ਾਦੇ, ਭਈ ਮੈਂ ਇਸ ਸਰੀਰ ਦੇ ਚੋਂ ਜਾ ਰਿਹਾ ਕੁਛ ਦਿਨਾਂ ਲਈ, ਗਾਲਬਨ ਪੰਜ ਦਿਨਾਂ ਲਈ, ਤੇ ਪੰਜ ਦਿਨ ਤੱਕ ਤੂੰ ਮੇਰੇ ਇਸ ਅਸਥੂਲ ਸਰੀਰ ਦੀ ਦੇਖ ਰੇਖ ਕਰੇ। ਇਹ ਕਥਾ ਹੈ ਗੁਰੂ ਪ੍ਰਤਾਪ ਸੂਰਜ ਦੇ ਵਿੱਚ, ਇਹ ਕਥਾ ਹੈ ਗੁਰਮਤਿ ਦੇ ਇਤਿਹਾਸ ਦੇ ਵਿੱਚ। ਦੋ ਦਿਨ ਤੱਕ ਪੂਰੀ ਹਿਫਾਜ਼ਤ ਕਰਦੀ ਰਹੀ ਤੇ ਮਸੰਦਾਂ ਨੂੰ ਕਿਧਰੇ ਇਸ ਘਟਨਾ ਦਾ ਪਤਾ ਚੱਲ ਗਿਆ ਤੇ ਮਸੰਦ ਉਂਝ ਵੀ ਗੁਰੂ ਘਰ ਤੋਂ ਪਹਿਲੇ ਹੀ ਟੁੱਟ ਕੇ ਪਹਿਲੇ ਬਾਬਾ ਪ੍ਰਿਥੀ ਚੰਦ ਨਾਲ ਜੁੜੇ ਹੋਏ ਸਨ, ਬਾਅਦ ਵਿੱਚ ਰਾਮ ਰਾਏ, ਜਿਨ੍ਹਾਂ ਮਸੰਦਾਂ ਦੀ ਸਥਾਪਨਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੀਤੀ ਸੀ। ਮਸੰਦ ਫਾਰਸੀ ਦਾ ਲਫ਼ਜ਼ ਹੈ ਮਸਨਦ, ਉਸ ਦਾ ਪੰਜਾਬੀ ਉਚਾਰਨ ਹੈ ਮਸੰਦ। ਮਸਨਦ ਮੰਜੀ, ਮਸਨਦ ਚੌਕੀ, ਮਸਨਦ ਛੋਟਾ ਸਿੰਘਾਸਨ। ਆਪਣੇ ਤਖਤ ਦੇ ਨਾਲ ਜੋ ਛੋਟਾ ਤਖਤ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿਨ੍ਹਾਂ ਬਾਈ ਮਨੁੱਖਾਂ ਨੂੰ ਬਖਸ਼ਿਸ਼ ਕੀਤਾ ਸੀ, ਤਖਤ ਨੂੰ, ਚੌਕੀ ਨੂੰ, ਮੰਜੀ ਨੂੰ ਪਰਸ਼ੀਅਨ ਦੇ ਵਿੱਚ ਕਹਿੰਦੇ ਨੇ ਮਸਨਦ। ਮੁਗਲਾਂ ਦਾ ਰਾਜ ਸੀ, ਸਰਕਾਰੀ ਭਾਸ਼ਾ ਪਰਸ਼ੀਅਨ ਰਾਇਜ ਸੀ, ਤੋਂ ਆਮ ਬੋਲਚਾਲ ਦੇ ਵਿੱਚ ਇਹ ਅਲਫਾਜ਼ ਬਹੁਤ ਆ ਗਏ ਸਨ। ਮਸਨਦ ਦਾ ਹੀ ਪੰਜਾਬੀ ਉਚਾਰਨ ਹੋ ਗਿਆ ਮਸੰਦ। ਇਹ ਬਾਈ ਸਨ, ਇਹਨਾਂ 'ਚ ਤਿੰਨ ਬੀਬੀਆਂ ਸਨ, ਉੱਨੀ ਪੁਰਸ਼ ਸਨ। ਮਹਾਰਾਜ ਨੇ ਪ੍ਰਚਾਰ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ, ਪ੍ਰਬੰਧ ਇਹ ਹੀ ਕਰਦੇ ਸਨ। ਪਰ ਜਿਹੜਾ ਹੁਣ ਗੁਰਮਤਿ ਦਾ ਪ੍ਰਚਾਰ ਕਰੇ, ਪ੍ਰਬੰਧ ਕਰੇ, ਥਾਂ ਥਾਂ ਤੇ ਦੂਰ ਦੂਰ ਜਾਏ, ਉਹ ਸੰਗਤਾਂ ਨੇ ਸਨਮਾਨ ਕੀਤਾ, ਸਤਿਕਾਰ ਕੀਤਾ, ਇਤਨਾ ਜ਼ਿਆਦਾ ਕੀਤਾ, ਕਈਆਂ ਨੂੰ ਧਨ ਨਹੀਂ ਪਚਦਾ, ਕਈਆਂ ਨੂੰ ਪ੍ਰਭਤਾ ਵੀ ਨਹੀਂ ਪਚਦੀ।
ਵਾਹ ਜੀ।
ਐਸੋ ਕੋ ਜਨਮਿਓ ਜਗ ਮਾਈ, ਪ੍ਰਭਤਾ ਪਾਏ ਜਾਸ ਮਦ ਨਾਹੀ। ਐਸਾ ਕਿਹੜਾ ਮਨੁੱਖ ਹੈ ਪ੍ਰਭਤਾ ਮਿਲੇ ਤੇ ਹੰਕਾਰੀ ਨਾ ਹੋਵੇ? ਐਸਾ ਕਿਹੜਾ ਮਨੁੱਖ ਹੈ ਚੋਖਾ ਚੰਗਾ ਧਨ ਮਿਲ ਗਿਆ ਤੇ ਹੰਕਾਰੀ ਨਾ ਹੋਵੇ?
ਐਸਾ ਕਿਹੜਾ ਮਨੁੱਖ ਹੈ ਚੰਗੀ ਤਗੜੀ ਕੁਰਸੀ ਮਿਲ ਗਈ ਹੈ, ਸਤਾ ਮਿਲ ਗਈ ਤੇ ਹੰਕਾਰੀ ਨਾ ਹੋਵੇ? ਐਸੋ ਕੋ ਜਨਮਿਓ ਜਗ ਮਾਹਿ, ਪ੍ਰਭਤਾ ਪਾਏ ਜਾਸ ਮਦ ਨਾਹੀ। ਪ੍ਰਭਤਾ ਇਹਨਾਂ ਨੂੰ ਹਜ਼ਮ ਨਾ ਹੋਈ, ਹੰਕਾਰੀ ਹੋ ਗਏ, ਗੁਰੂ ਘਰ ਤੋਂ ਟੁੱਟ ਗਏ। ਇਹਨਾਂ 'ਚ ਕਈ ਆਪ ਹੀ ਗੁਰੂ ਬਣ ਬੈਠੇ। ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਖਤਮ ਕਰ ਦਿੱਤਾ ਸੀ, ਮਸੰਦ ਪ੍ਰਥਾ ਨੂੰ। ਮਸੰਦਾਂ ਨੇ ਬਾਬਾ ਰਾਮ ਰਾਏ ਦੀ ਅਰਥੀ ਬਣਾ ਲਈ। ਪਤਨੀ ਰੋਂਦੀ ਰਹੀ ਬਈ ਮੈਨੂੰ ਕਹਿ ਗਏ ਨੇ ਪੰਜਵੇਂ ਦਿਨ ਮੈਂ ਵਾਪਸ ਆਵਾਂਗਾ, ਮੇਰੇ ਅਸਥੂਲ ਸਰੀਰ ਦੀ ਦੇਖ ਰੇਖ ਕਰਨਾ, ਮੈਂ ਬਾਹਰ ਜਾ ਰਿਹਾ। ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਸੂਖਸ਼ਮ ਸਰੀਰ ਅਲੱਗ ਹੈ, ਉਹ ਇੱਕ ਹਵਾ ਹੈ, ਜਾਂ ਇੰਜ ਕਹਿ ਲਓ ਪ੍ਰਾਣਮਈ ਕੋਸ਼ ਹੈ, ਪ੍ਰਾਣਮਈ ਸਰੀਰ ਹੈ। ਕਹਿੰਦੇ ਨੇ ਸੌ ਸਾਲ ਪਹਿਲੇ ਬਨਾਰਸ ਦਾ ਰਾਜਾ ਵੀ ਇਸ ਤਰ੍ਹਾਂ ਕਰ ਲੈਂਦਾ ਸੀ, ਬੜਾ ਧਾਰਮਿਕ ਸੀ। ਆਦਿ ਸ਼ੰਕਰਾਚਾਰੀਆ ਜਿਹੜਾ ਹੋਇਆ ਉਹ ਵੀ ਇਸ ਤਰ੍ਹਾਂ ਕਰ ਲੈਂਦਾ ਸੀ, ਬੜੇ ਬੜੇ ਜੋਗੀ ਵੀ ਕਰ ਲੈਂਦੇ ਸੀ। ਕਿਸੇ ਵਕਤ ਭੱਟਾਂ ਦੇ ਸਵਈਆਂ ਦੇ ਚੋਂ ਮੈਂ ਆਪ ਜੀ ਦੇ ਸਾਹਮਣੇ ਸਾਰਾ ਪ੍ਰਸੰਗ ਰੱਖ ਦਿਆਂਗਾ ਜਿਸ ਤਰ੍ਹਾਂ ਦਾ ਹੁਕਮਨਾਮਾ ਆਇਆ। ਸੂਖਸ਼ਮ ਸਰੀਰ ਹਰ ਇੱਕ ਦਾ ਅਲੱਗ ਹੈ, ਸਾਡੇ ਦੋ ਦੋ ਸਰੀਰ ਨੇ, ਅਸਥੂਲ ਸੂਖਸ਼ਮ। ਭੋਜਨ ਸੁਖ ਅਸਥੂਲ ਸਰੀਰ ਦੀ ਲੋੜ ਹੈ, ਸੂਖਸ਼ਮ ਦੀ ਨਹੀਂ। ਸੂਖਸ਼ਮ ਸਰੀਰ ਮਨ ਕਰਕੇ ਜੋ ਸੁਣਿਆ ਗਿਆ ਹੈ, ਸੁਣਿਆ ਹੋਇਆ ਸੂਖਸ਼ਮ ਸਰੀਰ ਦੇ ਚਲਿਆ ਜਾਏਗਾ ਸੰਸਕਾਰਾਂ ਦੇ ਰੂਪ ਵਿੱਚ। ਜਿਵੇਂ ਸਾਡੇ ਕੰਠ ਤੋਂ ਜਿਹੜੀ ਬੁਰਕੀ ਜਾਂਦੀ ਹੈ, ਚਬਾਈ ਹੋਈ ਜਾਂਦੀ ਹੈ, ਸਿੱਧੀ ਇੰਜ ਠੋਸ ਅੰਦਰ ਕਰਨੀ ਔਖੀ ਹੈ, ਚਬਾਈ ਹੋਈ ਜਾਂਦੀ ਹੈ, ਉਹੀ ਖੂਨ ਬਣਦੀ ਹੈ, ਉਹੀ ਮਾਸ ਬਣਦੀ ਹੈ। ਖੂਨ ਬਣ ਕੇ ਜਦ ਖੂਨ ਦੀ ਪਰਤ ਦਰ ਪਰਤ ਜੰਮਦੀ ਹੈ ਤੇ ਉਹੀ ਮਾਸ ਬਣਦੀ ਹੈ, ਉਹੀ ਚਰਬੀ ਬਣਦੀ ਹੈ। ਮਨ ਕਰਕੇ ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਵੇਖਦੇ ਹਾਂ, ਮਨ ਕਰਕੇ ਸੁਣੇ ਨੂੰ ਮਨ ਨੇ ਮੰਨ ਲਿਆ, ਵੇਖੇ ਹੋਏ ਨੂੰ ਮਨ ਨੇ ਮੰਨ ਲਿਆ, ਪੜ੍ਹੇ ਹੋਏ ਨੂੰ ਮਨ ਨੇ ਮੰਨ ਲਿਆ, ਉਹ ਫਿਰ ਸੂਖਸ਼ਮ ਸਰੀਰ ਦੇ ਸੰਸਕਾਰਾਂ ਦੇ ਰੂਪ ਦੇ ਸਮਾ ਜਾਂਦਾ। ਜਿੱਥੇ ਸਾਰਿਆਂ ਦਾ ਅਸਥੂਲ ਸਰੀਰ ਅਲੱਗ-ਅਲੱਗ ਹੈ, ਸੂਖਸ਼ਮ ਸਰੀਰ ਵੀ ਅਲੱਗ-ਅਲੱਗ, ਹਰ ਇੱਕ ਦੇ ਵੱਖ-ਵੱਖ।
ਜਿੱਥੇ ਇਹ ਆਕਾਰਕ ਸਰੀਰ ਅਲੱਗ-ਅਲੱਗ ਹੈ, ਸੰਸਕਾਰਕ ਸਰੀਰ ਵੀ ਅਲੱਗ-ਅਲੱਗ ਹੈ, ਅਲੱਗ-ਅਲੱਗ। ਕਹਿੰਦੇ ਨੇ ਮਸੰਦਾਂ ਨੇ ਅਰਥੀ ਬਣਾ ਲਈ, ਚਿਤਾ ਤੇ ਰੱਖ ਦਿੱਤਾ, ਅੱਗ ਲਾ ਦਿੱਤੀ। ਬਾਬਾ ਰਾਮ ਰਾਏ ਦਾ ਅੱਧੇ ਤੋਂ ਵੀ ਸਾਰਾ ਸਰੀਰ ਜਲ ਗਿਆ, ਅੱਧੇ ਤੋਂ ਵੀ ਜ਼ਿਆਦਾ ਜਲ ਗਿਆ, ਉੱਪਰੋਂ ਉੱਪਰੋਂ ਢਾਂਚਾ ਜਲ ਗਿਆ, ਚਿਹਰਾ ਮੋਹਰਾ ਜਲ ਗਿਆ, ਚਿਤਾ ਤੇ ਜੋ ਰੱਖ ਦਿੱਤਾ। ਬਾਅਦ ਵਿੱਚ ਉਹਨਾਂ ਦਾ ਸੂਖਸ਼ਮ ਸਰੀਰ ਆਇਆ ਵਾਪਸ। ਕਹਿੰਦੇ ਨੇ ਆਵਾਜ਼ ਹੋਈ, ਐ ਮਸੰਦੋ, ਤੁਸੀਂ ਮੈਨੂੰ ਜ਼ਿੰਦਾ ਸਾੜਿਆ, ਗੁਰੂ ਤੁਹਾਨੂੰ ਜ਼ਿੰਦਾ ਜਲਾਏ, ਸਰਾਪ ਦਿੱਤਾ। ਇਹਨਾਂ ਮਸੰਦਾਂ ਨੂੰ ਫਿਰ ਜ਼ਿੰਦਾ ਜਲਾ ਕੇ ਮਾਰਿਆ ਗਿਆ। ਇਸ ਦਾ ਮਤਲਬ ਹੈ ਤਵਾਰੀਖੀ ਸਬੂਤ, ਸੂਖਸ਼ਮ ਸਰੀਰ ਅਲੱਗ ਹੈ, ਅਸਥੂਲ ਅਲੱਗ ਹੈ। ਯਥਾਰਥ ਸਿਧਾਂਤ ਤੇ ਇਹੀ ਹੈ, ਦੋ ਸਰੀਰ ਨੇ, ਤਨ ਔਰ ਮਨ, ਪ੍ਰਾਣਮਈ ਸਰੀਰ ਔਰ ਇਹ ਅਸਥੂਲ ਸਰੀਰ ਜੋ ਅੰਨ ਪਾਣੀ ਦਾ ਪੁਤਲਾ ਹੈ। ਸਾਡੇ ਤ੍ਰੈ ਮਣ ਦੇਵਰੀ ਚੱਲੇ ਪਾਣੀ ਅੰਨ। ਸੂਖਸ਼ਮ ਸਰੀਰ ਦੇ ਵਿੱਚ ਪ੍ਰਭੂ ਦਾ ਨਾਮ, ਗਿਆਨ, ਆਤਮ ਤੱਤ ਜ਼ਿਆਦਾ ਸਮਾ ਜਾਣ ਤਾਂ ਇਹ ਫਿਰ ਸਹਿਜੇ ਸਹਿਜੇ ਇਸ ਅਸਥੂਲ ਸਰੀਰ ਨਾਲ ਆਪਣਾ ਸੰਬੰਧ ਤੋੜਨ ਲੱਗ ਪੈਂਦਾ, ਅਲੱਗ ਹੋਣ ਲੱਗ ਪੈਂਦਾ। ਇਸ ਅਸਥੂਲ ਸਰੀਰ ਨੂੰ ਬੋਝ ਸਮਝਣ ਲੱਗ ਪੈਂਦਾ, ਭਾਰ ਸਮਝਣ ਲੱਗ ਪੈਂਦਾ ਹੈ, ਜੇਲ੍ਹ ਸਮਝਣ ਲੱਗ ਪੈਂਦਾ ਹੈ। ਇਹ ਤੇ ਮੈਂ ਜੇਲ੍ਹ ਵਿੱਚ ਬੰਦ ਹਾਂ, ਇਹ ਤੇ ਮੈਨੂੰ ਹੱਥਕੜੀਆਂ ਲੱਗੀਆਂ ਹੋਈਆਂ, ਇਹ ਤੇ ਮੈਂ ਬੰਧਨ ਦੇ ਵਿੱਚ ਪਿਆ। ਉਸ ਨੂੰ ਬੰਧਨ ਮਹਿਸੂਸ ਹੋਣ ਲੱਗ ਪੈਂਦਾ ਹੈ, ਇਸ ਕਾਇਆ ਦੇ ਚ ਰਹਿਣਾ, ਇਸ ਸਰੀਰ ਦੇ ਚ ਰਹਿਣਾ। ਇਸ ਤਰ੍ਹਾਂ ਦੇ ਪੁਰਸ਼ ਇਸ ਉਡੀਕ ਦੇ ਚ ਰਹਿਣ ਲੱਗ ਪੈਂਦੇ ਨੇ। ਕਈ ਦਫਾ ਦੋ ਤਰ੍ਹਾਂ ਦੇ ਇਸ ਤਰ੍ਹਾਂ ਦੇ ਮਨੁੱਖ ਹੁੰਦੇ ਨੇ, ਇੱਕ ਤੇ ਪਰਉਪਕਾਰ ਦੀ ਖਾਤਰ ਸੋਚਦੇ ਨੇ ਚਲੋ ਇਹ ਅਸਥੂਲ ਸਰੀਰ ਰਵੇ, ਜਿਤਨਾ ਵੱਧ ਤੋਂ ਵੱਧ ਪਰਉਪਕਾਰ ਕਰ ਸਕੀਏ। ਕੁਛ ਐਸੇ ਹੈ ਜੋ ਇਸ ਦੇ ਚ ਰੁਚੀ ਨਹੀਂ ਰੱਖਦੇ ਤੇ ਕਹਿੰਦੇ ਛੇਤੀ ਇਹ ਖਤਮ ਹੋਵੇ, ਖਤਮ ਹੋਵੇ।
ਉਹ ਫਿਰ ਮਰਨ ਨੂੰ ਪੂਰਨ ਆਨੰਦ ਸਮਝਣ ਲੱਗ ਪੈਂਦੇ ਨੇ। ਇਹ ਮਾੜਾ ਮੋਟਾ ਬੰਧਨ ਵੀ ਗਿਆ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ।
ਮੇਰਾ
ਇਹ ਉਹੀ ਕਹਿ ਸਕਦਾ ਹੈ ਜਿਹਦਾ ਸੂਖਸ਼ਮ ਸਰੀਰ ਦਾ ਸੰਬੰਧ ਅਸਥੂਲ ਨਾਲੋਂ ਟੁੱਟ ਚੁੱਕਿਆ ਹੈ, ਅਲੱਗ ਹੋ ਗਿਆ। ਦੋ ਨੁਕਤੇ ਹੋਰ ਵੀ ਸੁਣ ਲੈਣਾ। ਜਿੱਥੇ ਸਤਸੰਗ ਹੋਵੇ, ਤੀਰਥ ਪਵਿੱਤਰ ਸਤਸੰਗ, ਪ੍ਰਭੂ ਨਾਮ ਦਾ ਸਿਮਰਨ, ਜਪ ਤਪ ਕਥਾ ਕੀਰਤਨ, ਉੱਥੇ ਅਕਸਰ ਇਸ ਤਰ੍ਹਾਂ ਦੇ ਸੂਖਸ਼ਮ ਸਰੀਰ ਮੌਜੂਦ ਹੁੰਦੇ ਨੇ, ਮੌਜੂਦ ਹੁੰਦੇ, ਜਿਨ੍ਹਾਂ ਦੇ ਅਸਥੂਲ ਸਰੀਰ ਤੇ ਜਲਾ ਦਿੱਤੇ ਗਏ, ਅੰਤ ਹੋ ਗਿਆ, ਲੇਕਿਨ ਪ੍ਰਭੂ ਦੇ ਚ ਲੀਨ ਨਹੀਂ ਹੋ ਸਕੇ, ਮੁਕਤ ਨਹੀਂ ਹੋ ਸਕੇ। ਇਹ ਫਿਰ ਦੂਜੇ ਸਰੀਰ ਦੇ ਚ ਪੈਣਗੇ, ਅਸਥੂਲ ਸਰੀਰ ਦੇ। ਮੈਂ ਫਿਰ ਅਰਜ਼ ਕਰਾਂ, ਜਿਵੇਂ ਅਸਥੂਲ ਸਰੀਰ ਜਿਨ੍ਹਾਂ ਕੋਲ ਨੇ, ਇਹਨਾਂ ਦੇ ਚੋਂ ਕਈ ਨੇਕ ਨੇ, ਕਈ ਬਦ ਨੇ, ਕਈ ਬਹੁਤ ਭਿਆਨਕ ਨੇ, ਤੇ ਬੰਦਾ ਕਹਿੰਦਾ ਇਹ ਮੱਥੇ ਨਾ ਹੀ ਲੱਗੇ ਤੇ ਚੰਗਾ, ਤੇ ਚੰਗਾ।
ਵਾਹਿਗੁਰੂ।
ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ, ਜੋ ਪ੍ਰਭ ਕੀਏ ਭਗਤ ਤੇ ਬਾਹਰ ਤਿਨ ਤੇ ਸਦਾ ਡਰਾਨੇ। ਕਬੀਰ ਕਹਿੰਦੇ ਡਰਦੇ ਹੀ ਰਹਿਣਾ ਚਾਹੀਦਾ, ਪਤਾ ਨਹੀਂ ਕੀ ਕਰਦਾ। ਸਾਦੀ ਵੀ ਕਹਿੰਦੇ ਨੇ, ਹੇ ਖੁਦਾ ਡਰਦਾ ਮੈਂ ਤੈਥੋਂ, ਫਿਰ ਮੈਂ ਡਰਦਾ ਉਹਨਾਂ ਤੋਂ ਜਿਹੜੇ ਤੈਥੋਂ ਨਹੀਂ ਡਰਦੇ, ਮੈਂ ਉਹਨਾਂ ਤੋਂ ਵੀ ਡਰਦਾ। ਡਰਦਾ ਮੈਂ ਤੈਥੋਂ। ਕਬੀਰ ਵੀ ਕਹਿੰਦੇ ਨੇ, ਥਰ ਹਰ ਕੰਪੇ ਬਾਲਾ ਜੀਓ, ਨਾ ਜਾਣਾ ਕਿਆ ਕਰਸੀ ਪਿਓ। ਪਤਾ ਨਹੀਂ ਪ੍ਰਭੂ ਨੇ ਕੀ ਕਰਨਾ ਮੇਰੇ ਕਰਮਾਂ ਕਰਕੇ। ਡਰਦਾ ਮੈਂ ਤੈਥੋਂ, ਫਿਰ ਮੈਂ ਡਰਦਾ ਉਹਨਾਂ ਤੋਂ ਜੋ ਤੈਥੋਂ ਨਹੀਂ ਡਰਦੇ। ਸਾਦੀ ਇਸ ਤਰ੍ਹਾਂ ਕਹਿੰਦਾ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਜਿਵੇਂ ਅਸਥੂਲ ਸਰੀਰ ਕਈਆਂ ਦੇ ਨੇਕ ਨੇ, ਬਦ ਨੇ, ਪਤਾ ਚੱਲ ਜਾਂਦਾ ਹੈ ਕਿ ਬਹੁਤ ਭੈੜਾ ਮਨੁੱਖ ਹੈ। ਸ਼ਰੀਫ ਮਨੁੱਖ ਆਪਣੇ ਘਰ ਦੇ ਦਰਵਾਜ਼ੇ ਬਦਮਾਸ਼ਾਂ ਲਈ ਬੰਦ ਰੱਖਦਾ ਹੈ, ਇਹ ਸਾਡੇ ਘਰ ਨਹੀਂ ਆਣੇ ਚਾਹੀਦੇ। ਬੁਰੇ ਮਨੁੱਖਾਂ ਲਈ ਨੇਕ ਮਨੁੱਖ ਆਪਣੇ ਘਰ ਦੇ ਦੁਆਰ ਬੰਦ ਰੱਖਦਾ ਹੈ। ਜਿਸ ਤਰ੍ਹਾਂ ਬੁਰੇ ਅਸਥੂਲ ਸਰੀਰ ਆਉਂਦੇ ਨੇ, ਉਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਉਹਨਾਂ ਦੇ ਸੂਖਸ਼ਮ ਸਰੀਰ ਵੀ ਬਹੁਤ ਭੈੜੇ ਨੇ। ਜੋ ਬੁਰਾ ਕਰਦੇ ਰਹੇ, ਉਹਦੇ ਸੰਸਕਾਰ ਸੂਖਸ਼ਮ ਸਰੀਰ ਦੇ ਜਮ੍ਹਾਂ ਹੁੰਦੇ ਰਹੇ। ਜੋ ਖਾਂਦੇ ਰਹੇ, ਉਹ ਅਸਥੂਲ ਸਰੀਰ ਦੇ ਵਿੱਚ ਖੂਨ ਬਣਦਾ ਰਿਹਾ, ਚਰਬੀ ਬਣਦੀ ਰਹੀ। ਜੋ ਮਨ ਕਰਕੇ ਵੇਖਦੇ ਰਹੇ, ਸੁਣਦੇ ਰਹੇ, ਪੜ੍ਹਦੇ ਰਹੇ, ਸੋਚਦੇ ਰਹੇ, ਮੰਨਦੇ ਰਹੇ, ਉਹ ਸੂਖਸ਼ਮ ਸਰੀਰ ਦੇ ਸੰਸਕਾਰਾਂ ਦੇ ਰੂਪ ਵਿੱਚ ਜਮ੍ਹਾਂ ਹੁੰਦਾ ਗਿਆ, ਹੁੰਦਾ ਗਿਆ, ਹੁੰਦਾ। ਅਗਰ ਬੁਰਾਈ ਵੇਖਦੇ ਰਹੇ, ਦ੍ਰਿਸ਼ਟੀ ਦੋ ਤਰ੍ਹਾਂ ਦੀ ਹੁੰਦੀ ਹੈ, ਦੋਖ ਦ੍ਰਿਸ਼ਟ ਔਰ ਨਿਰਮਲ ਦ੍ਰਿਸ਼ਟ, ਪਵਿੱਤਰ ਦ੍ਰਿਸ਼ਟ। ਪਵਿੱਤਰ ਤੱਕਣੀ, ਅਪਵਿੱਤਰ ਤੱਕਣੀ, ਇਹਨੂੰ ਕਹਿੰਦੇ ਨੇ ਨਿਰਦੋਖ ਦ੍ਰਿਸ਼ਟ, ਦੋਖ ਦ੍ਰਿਸ਼ਟ। ਨਿਰਮਲ ਦ੍ਰਿਸ਼ਟੀ, ਪਵਿੱਤਰ ਦ੍ਰਿਸ਼ਟੀ, ਅਪਵਿੱਤਰ ਦ੍ਰਿਸ਼ਟੀ, ਦੋਖ ਦ੍ਰਿਸ਼ਟ। ਜਿਸ ਮਨੁੱਖ ਦੀ ਦ੍ਰਿਸ਼ਟੀ ਦੋਖ ਹੈ, ਉਹਨੂੰ ਕਿਧਰੇ ਵੀ ਕੁਝ ਚੰਗਾ ਨਹੀਂ ਦਿਖਾਈ ਦੇਗਾ। ਇਹ ਵੀ ਮਾੜਾ ਹੈ, ਉਹ ਵੀ ਮਾੜਾ ਹੈ, ਉਹ ਵੀ ਮਾੜਾ ਹੈ, ਉਹ ਵੀ ਠੀਕ ਨਹੀਂ, ਉਹ ਵੀ ਠੀਕ ਨਹੀਂ। ਤੇ ਚੂੰਕਿ ਹਰ ਇੱਕ ਵਿੱਚ ਮਾੜਾ ਹੀ ਦਿਖਾਈ ਦਿੰਦਾ ਹੈ, ਤਾਂ ਫਿਰ ਮਾੜੇ ਦਿਖਾਈ ਦੇਣ ਕਰਕੇ ਸਾਰੇ ਵੈਰੀ ਦਿਖਾਈ ਦਿੰਦੇ। ਇਹਨੂੰ ਕਹਿੰਦੇ ਨੇ ਦੋਖ ਦ੍ਰਿਸ਼ਟ। ਸ਼ੁਭ ਦ੍ਰਿਸ਼ਟ, ਸ਼ੁਭ ਦ੍ਰਿਸ਼ਟ ਕਿਸ ਦੀ ਹੁੰਦੀ ਹੈ? ਜਿਹਦਾ ਸੂਖਸ਼ਮ ਸਰੀਰ ਸ਼ੁਭ ਹੁੰਦਾ ਹੈ, ਜਿਹਦੇ ਸੰਸਕਾਰ ਬੜੇ ਸ਼ੁਭ ਹੁੰਦੇ ਨੇ। ਤੇ ਸੰਸਕਾਰ ਬਣਦੇ ਨੇ ਕਰਮਾਂ ਕਰਕੇ, ਜਿਹਦੇ ਕਰਮ ਬੜੇ ਸ਼ੁਭ ਹੁੰਦੇ ਨੇ। ਪਹਿਚਾਣ ਕੀ ਆਉਂਦੀ ਹੈ? ਉਹਦੀ ਦ੍ਰਿਸ਼ਟੀ ਬੜੀ ਸ਼ੁਭ ਹੁੰਦੀ ਹੈ, ਉਹ ਹਰ ਇੱਕ ਦੇ ਸ਼ੁਭ ਦੇਖੀ ਜਾਂਦਾ ਹੈ, ਸ਼ੁਭ ਦੇਖੀ ਜਾਂਦਾ ਹੈ। ਸ਼ੁਭ ਵੇਖਣਾ ਉਸ ਦਾ ਸੁਭਾਅ ਹੈ, ਕਿਉਂਕਿ ਸ਼ੁਭ ਹੈ। ਦੋਖ ਵੇਖਣਾ ਉਸ ਦਾ ਸੁਭਾਅ ਹੈ।